Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਟਾਈਮ ਸਾਢੇ ਕੁ ਸੱਤ ਦਾ ਹੈਗਾ ਤੇ ਦਿਨ ਹੈਗਾ ਅੱਜ ਅੱਜ ਸੁਬਾਹ ਹੀ ਇਹ ਬਿਲਕੁਲ ਤਾਜ਼ਾ ਤਾਜ਼ਾ ਜਿਹੜਾ ਬਲੌਗ ਤੁਹਾਡੇ ਕੋਲ ਆਊਗਾ ਅੱਜ, ਮਤਲਬ ਕਿ ਅੱਜ ਆ ਬਣਾ ਕੇ ਅੱਜ ਹੀ ਅਪਲੋਡ ਕਰੂੰਗੀ ਇਹਨੂੰ ਮੈਂ, ਕਿਉਂਕਿ ਹੋਰ ਕੋਈ ਵੀਡੀਓ ਹੈ ਨਹੀਂ ਹੁਣ ਮੇਰੇ ਕੋਲੇ। ਤੇ ਟਾਈਮ ਸਾਢੇ ਸੱਤ ਦਾ ਤੇ ਦਿਨ ਹੈਗਾ ਅੱਜ ਸ਼ੁੱਕਰਵਾਰ, ਦਿਨ ਸ਼ੁੱਕਰਵਾਰ ਸਾਢੇ ਸੱਤ ਦਾ ਟਾਈਮ ਆ। ਡੇਟ ਕਿੰਨੀ ਹੋ ਗਈ ਅੱਜ? ਸ਼ਾਇਦ ਇੱਕ ਹੋ ਗਈ ਹੈ ਨਾ, ਸਟਰੀ ਨਹੀਂ ਡਿੱਗ ਰਿਹਾ ਨੀਚੇ। ਹਾਂਜੀ, ਦੋ ਮਈ, ਦੋ ਮਈ ਹੋ ਗਈ ਅੱਜ, ਠੀਕ ਹੈ ਜੀ। ਤੇ ਦੋ ਮਈ ਆ ਤੇ ਬਾਕੀ ਚਲੋ ਜੀ ਲੱਗਦੇ ਆ ਕੰਮਕਾਰ। ਤੇ ਕਹਿੰਦੇ ਨੇ ਕਿ ਉਹ ਕਰਨਾ ਗਾ ਹਜੇ। ਆ ਬਾਹਰ ਨਾ ਇੰਨਾ ਠੰਡਾ ਠੰਡਾ ਮੌਸਮ ਹੋਇਆ ਪਿਆ, ਬਹੁਤ ਸੋਹਣਾ ਮੌਸਮ ਹੋਇਆ ਪਿਆ ਹੈਗਾ, ਕਿਉਂਕਿ ਕੱਲ ਸ਼ਾਮ ਨੂੰ ਬਹੁਤ ਜ਼ਿਆਦਾ ਹਨੇਰੀ ਆਈ, ਹਨੇਰੀ ਆਉਣ ਤੋਂ ਬਾਅਦ ਫਿਰ ਤੇਜ਼ ਬਾਰਿਸ਼ ਤੇ ਹੁਣ ਬੂੰਦਾਬਾਂਦੀ ਜੀ। ਇਦੋਂ ਪਹਿਲਾਂ ਥੋੜਾ ਜਿਹਾ ਟਾਈਮ ਹੋ ਰਹੀ ਸੀ, ਤਾਂ ਕਰਕੇ ਹਜੇ ਮੈਂ ਕੰਮ ਕਾਰ ਲੱਗੀ ਨਹੀਂ ਕਰਨ। ਅੱਜ ਮੇਰਾ ਯੋਗਾ ਵੀ ਰਹਿ ਗਿਆ, ਕਿਉਂਕਿ ਬਾਹਰ ਜਾ ਉਹ ਸੀਗਾ, ਮੀਂਹ ਪੈ ਰਿਹਾ ਸੀਗਾ। ਤੇ ਪਰ ਮੈਨੂੰ ਇਹ ਹੁੰਦਾ ਵੀ ਵਧੀਆ ਜਿਹੜੀ ਬਾਹਰਲੀ ਹਵਾ ਹੁੰਦੀ, ਉੱਥੇ ਬੈਠ ਕੇ ਯੋਗਾ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ ਹਨਾ। ਖੁੱਲੀ ਹਵਾ, ਮਤਲਬ ਫਰੈਸ਼ ਹਵਾ ਜਿਹੜੀ ਹੁੰਦੀ ਆ ਹਨਾ, ਕੁਦਰਤੀ ਹਵਾ ਹੁੰਦੀ ਹੈ ਜਿਹੜੀ, ਉੱਥੇ ਬੈਠ ਕੇ ਜਦੋਂ ਆਪਾਂ ਯੋਗਾ ਕਰਦੇ, ਕੋਈ ਵੀ ਉਹ ਕਰਦੇ ਆ, ਤਾਂ ਸਭ ਤੋਂ ਵਧੀਆ ਹਨਾ, ਉਹ ਆਪਾਂ ਨੂੰ ਹਵਾ ਵਧੀਆ ਮਿਲਦੀ ਆ। ਤੇ ਚਲੋ ਜੀ, ਬਲੌਗ ਨੂੰ ਕਰਦੇ ਆ ਸਟਾਰਟ। ਤੇ ਜੇਕਰ ਬਲੌਗ ਤੁਹਾਨੂੰ ਵਧੀਆ ਲੱਗਦੇ ਹੁੰਦੇ ਆ ਮੇਰੇ ਤਾਂ ਪਲੀਜ਼ ਲਾਈਕ ਕਰਕੇ ਜਾਇਆ ਕਰੋ ਸਾਰੇ ਜਣੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਆਪਣੇ WhatsApp group ਤੇ ਜਾਂ ਆਪਣੇ ਹਨਾ ਜਿੱਦਾਂ ਵੀ ਤੁਹਾਨੂੰ ਠੀਕ ਲੱਗੇ ਉਦਾਂ ਸ਼ੇਅਰ ਕਰ ਦਿਆ ਕਰੋ। ਬਾਕੀ ਇੱਕ ਭੈਣ ਪੁੱਛਦੇ ਸੀਗੇ ਵੀ ਤੁਹਾਡਾ ਪਿੰਡ ਦੱਸਿਓ ਜ਼ਰੂਰ ਕਿਹੜਾ। ਮੇਰਾ ਪਿੰਡ ਹੈਗਾ ਜੀ ਗੰਡੂਆਂ, ਸੁਨਾਮ ਦੇ ਕੋਲ ਆ, ਫਤਿਹਗੜ੍ਹ ਗੰਡੂਆਂ, ਠੀਕ ਆ ਜੀ। ਫਤਿਹਗੜ੍ਹ ਅੱਗੇ ਰਹਿ ਜਾਂਦਾ, ਗੰਡੂਆਂ ਪਿੱਛੇ ਰਹਿ ਜਾਂਦਾ। ਵੈਸੇ ਫਤਿਹਗੜ੍ਹ ਗੰਡੂਆਂ ਹੀ ਜਿਹੜਾ ਵੱਸਦਾ ਹੈਗਾ, ਠੀਕ ਹੈ ਜੀ। ਸੁਨਾਮ ਤੋਂ ਸ਼ਾਇਦ ਪੈਂਦਾ ਸਤਾਰਾਂ ਅਠਾਰਾਂ ਕਿਲੋਮੀਟਰ, ਠੀਕ ਹੈ ਜੀ। ਤੇ ਇੱਕ ਭੈਣ ਪੁੱਛਦੇ ਸੀਗੇ ਵੀ ਦੀਦੀ ਕਹਿੰਦੇ ਵੀ ਤੁਹਾਡੇ ਪਸ਼ੂ ਨਹੀਂ ਹੈਗੇ ਰੱਖੇ ਹੋਏ, ਵੀ ਤੁਸੀਂ ਦੋ ਢੋਲ ਕਿਉਂ ਰੱਖੇ ਨੇ, ਕਹਿੰਦੇ ਜ਼ਰੂਰ ਰਿਪਲਾਈ ਦਿਓ। ਹਾਂਜੀ ਭੈਣੇ, ਆਪਾਂ ਰਿਪਲਾਈ ਜ਼ਰੂਰ ਦੇਵਾਂਗੇ। ਤੇ ਜਿਹੜੇ ਆਪਾਂ ਦੋ ਢੋਲ ਰੱਖੇ ਨੇ, ਅਸੀਂ ਨਾ ਕਣਕ ਹਰ ਵਾਰ, ਜਿਵੇਂ ਪਿਛਲੀ ਵਾਰ ਕਲੇਰ ਸਾਹਿਬ ਨੇ ਸਾਡੇ ਕੋਲ ਹੋ ਗਈ ਸੀਗੀ ਇਕੱਤੀ ਮਣ ਕਣਕ, ਸਾਡੇ ਕੋਲ ਗਿਆਰਾਂ ਕੁ ਮਣ ਪਹਿਲਾਂ ਵਾਲੀ ਪੁਰਾਣੀ ਕਣਕ ਪਈ ਸੀਗੀ ਅਤੇ ਵੀਹ ਮਣ ਕਣਕ ਕਲੇਰ ਸਾਹਿਬ ਨੇ ਹੋਰ ਲੈ ਲਈ ਸੀਗੀ, ਕਿਉਂਕਿ ਅਸੀਂ ਕਿੰਨਾ ਮਰਜ਼ੀ ਕਲੇਰ ਸਾਹਿਬ ਨੂੰ ਕਹੀ ਜਾਈਏ ਵੀ ਇੰਨੀ ਕਣਕ ਨਾ ਹਨਾ ਉਹ, ਪਰ ਇਹ ਕਹਿੰਦੇ ਵੀ ਨਹੀਂ, ਵੀ ਕਣਕ ਜਿਹੜੀ ਬਚ ਜੂਗੀ ਉਹਦਾ ਕੋਈ ਚੱਕਰ ਨਹੀਂ ਹੈ ਨਾ, ਘੱਟ ਨਾ ਜਾਵੇ। ਇਹਨਾਂ ਨੂੰ ਇਹ ਹੁੰਦਾ ਹੀ ਹੁੰਦਾ, ਇਹ ਵੀਹ ਵਾਰ ਮਣ ਜਿਹੜੀ ਹਰ ਵਾਰ ਲੈਂਦੇ ਹੀ ਲੈਂਦੇ ਨੇ ਕਣਕ। ਤਾਂ ਫਿਰ ਸਾਡੇ ਕੋਲ ਜਿਹੜੇ ਮਤਲਬ ਗਿਆਰਾਂ ਮਣ ਕਣਕ ਪਿੱਛੇ ਬਚ ਬਚ ਗਈ ਸੀ ਪਿਛਲੇ ਸਾਲ ਹਨਾ, ਤਾਂ ਅਸੀਂ ਇੱਕ ਢੋਲ ਲੈ ਲਿਆ ਸੀਗਾ ਵੀ ਜਿਹੜੀ ਪੁਰਾਣੀ ਕਣਕ ਹੁੰਦੀ, ਦੇਖੋ ਜੇ ਦੋ ਚਾਰ ਮਣ ਹੋਵੇ ਉਹਨੂੰ ਤਾਂ ਆਪਾਂ ਉੱਦਾਂ ਬੋਰੀਆਂ ਦੇ ਵਿੱਚ ਰੱਖ ਸਕਦੇ ਹਾਂ ਹਨਾ, ਵੀ ਲੱਗ ਜਾਂਦੀ ਆ। ਜਿਹੜੀ ਐਵੇਂ ਵੀ ਦਸ ਗਿਆਰਾਂ ਮਣ ਕਣਕ ਸੀ ਉਹਦੇ ਲਈ ਫਿਰ ਸਾਨੂੰ ਢੋਲ ਹੀ ਜਿਹੜਾ ਲੈਣਾ ਪੈ ਗਿਆ। ਫਿਰ ਉਹ ਢੋਲ ਦੇ ਵਿੱਚ ਆਪਾਂ ਜਿਹੜੀ ਪੁਰਾਣੀ ਕਣਕ ਪਾ ਦਾਂਗੇ, ਠੀਕ ਹੈ ਜੀ। ਹੁਣ ਵੀ ਆਪਣੇ ਕੋਲ ਛੇ ਮਣ ਕਣਕ ਜਿਹੜੀ ਪਿਛਲੀ ਬਚ ਗਈ ਹੈਗੀ ਤੇ ਉਹ ਆਪਾਂ ਇਹ ਢੋਲ ਦੇ ਵਿੱਚ ਚੰਗੀ ਤਰ੍ਹਾਂ ਪਹਿਲਾਂ ਧੋ ਕੇ ਪਾ ਦੂੰਗੀ ਮੈਂ ਉਹਨੂੰ, ਕਣਕ ਨੂੰ ਧੋ ਕੇ ਸੁਕਾ ਕੇ ਫਿਰ ਰੱਖ ਦਾਂਗੇ ਢੋਲ ਦੇ ਵਿੱਚ ਹਨਾ। ਬਾਕੀ ਦੇਖੀ ਜਾਊਗੀ ਫਿਰ ਕਿਵੇਂ ਬਣੂਗਾ। ਇਦਾਂ ਕਰਕੇ ਇੱਕ ਢੋਲ ਜ਼ਰੂਰ ਨਾਲ ਰੱਖਣਾ ਪੈਂਦਾ, ਕਿਉਂਕਿ ਪੁਰਾਣੀ ਕਣਕ ਵੀ ਫਿਰ ਆਪਾਂ ਨੂੰ ਜਿਵੇਂ ਹੁਣ ਨਵੀਂ ਆਪਾਂ ਖਾ ਨਹੀਂ ਸਕਦੇ ਹਨਾ, ਪੁਰਾਣੀ ਕਣਕ ਖਾਣੀ ਪੈਂਦੀ ਹੈ ਪਹਿਲਾਂ, ਨਹੀਂ ਢਿੱਡ ਢੁੱਡ ਜਿਹਾ ਦੁਖਣ ਲੱਗ ਜਾਂਦਾ। ਦੋ ਚਾਰ ਅਸੀਂ ਤਾਂ ਸਾਡੇ ਤਾਂ ਇਹੀ ਹੁੰਦਾ ਵੀ ਛੇ ਮਹੀਨੇ ਸਾਡੀ ਪੁਰਾਣੀ ਕਣਕ ਜਿਹੜੀ ਉਹ ਚੱਲ ਜਾਂਦੀ ਹੈਗੀ ਹਨਾ। ਇਸ ਵਾਰ ਸਾਡੇ ਕਣਕ ਥੋੜੀ ਘੱਟ ਬਚੀ ਹੈ, ਛੇ ਗੱਟੇ ਬਚ ਮਣ ਬਚੀ ਆ, ਨਹੀਂ ਸਾਡੇ ਕਣਕ ਕਾਫੀ ਬਚ ਜਾਂਦੀ ਹੁੰਦੀ ਹੈਗੀ ਹਨਾ। ਤਾਂ ਕਰਕੇ ਫਿਰ ਪੁਰਾਣੀ ਕਣਕ ਵੀ ਸਾਂਭਣੀ ਪੈਂਦੀ ਹੈ ਹਨਾ, ਤਾਂ ਕਰਕੇ ਆਪਾਂ ਦੋ ਢੋਲ ਜਿਹੜੇ ਲੈ ਲੈਂਦੇ ਆ, ਠੀਕ ਹੈ ਜੀ। ਤੇ ਚਲੋ ਜੀ ਹੁਣ ਬਾਹਰ ਚੱਲਦੇ, ਠੰਡਾ ਠੰਡਾ ਪਹਿਲਾਂ ਤੁਹਾਨੂੰ ਮੌਸਮ ਦਿਖਾਉਣੇ ਆ, ਫਿਰ ਆਪਾਂ ਘਰ ਦੇ ਕੰਮ ਕਾਰ ਕਰਦੇ ਆ। ਹਜੇ ਦੇਖੋ ਇੱਥੇ ਕੁਝ ਵੀ ਨਹੀਂ ਕਰਿਆ, ਮੰਜਾ ਵੀ ਉਦਾਂ ਹੀ ਪਿਆ, ਬਿਸਤਰੇ ਬਿਸਤਰੇ ਚੱਕੇ ਨੇ ਤੇ ਸਾਰਾ ਉਵੇਂ ਹੀ ਪਿਆ ਗਾ ਹਨਾ। ਦੇਖੋ ਉਧਰ ਕਲੇਰ ਸਾਹਿਬ ਦੇ ਜੋੜੇ ਜੋੜੇ ਹੀ ਕਹਿ ਦਿੰਦੇ ਆ ਵੈਸੇ, ਜੁੱਤੀ ਚੱਪਲਾਂ ਉਹ ਵੀ ਉੱਥੇ ਪਈਆਂ ਨੇ ਤੇ ਦੁੱਧ ਵੀ ਇੱਥੇ ਹੀ ਆ। ਦੇਖੋ ਕਲੇਰ ਸਾਹਿਬ ਲਿਆ ਕੇ ਦੁੱਧ ਰੱਖ ਗਏ ਸੀਗੇ, ਮੈਨੂੰ ਫੜਾ ਗਏ ਸੀ, ਹੁਣ ਮੈਂ ਇੱਥੇ ਹੀ ਰੱਖ ਲਿਆ। ਚਲੋ ਜੀ ਨਾਲ ਤੇ ਇਹ ਰੱਖਦੇ ਆ, ਬਾਕੀ ਹਜੇ ਸਾਰਾ ਆਪਣਾ ਕੰਮ ਕਾਰ ਦੇਖੋ ਕਰਨ ਵਾਲਾ ਪਿਆ ਗਾ ਹਨਾ। ਸੋਫਿਆਂ ਤੇ ਮਿੱਟੀ ਭਰੀ ਪਈ ਆ, ਤਾਂ ਕਰਕੇ ਦੇਖੋ ਮੈਂ ਹਜੇ ਗੱਦੀਆਂ ਸੀ ਜਿਹੜੀਆਂ ਸੋਫਿਆਂ ਤੇ ਰੱਖੀ ਨੇ, ਪੂਰਾ ਸੋਫਾ ਜਿਹੜਾ ਖਰਾਬ ਹੋ ਗਿਆ। ਟਾਵਲ ਕਲੇਰ ਸਾਹਿਬ ਨਹਾ ਕੇ ਇੱਥੇ ਹੀ ਰੱਖ ਗਏ ਤੇ ਇਹ ਚੱਕੂੰਗੀ। ਤੇ ਦੂਸਰਾ ਬਹੁਤ ਜ਼ਿਆਦਾ ਮਿੱਟੀ ਆ, ਸਾਫ਼ ਕਰਦੇ ਆ। ਚਲੋ ਤਾਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਣੀ ਠੰਡਾ ਠੰਡਾ। ਲਓ ਜੀ ਦੇਖੋ ਠੰਡਾ ਠੰਡਾ ਮੌਸਮ, ਠੰਡੀ ਠੰਡੀ ਹਵਾ ਚੱਲ ਰਹੀ ਹੈ, ਬਹੁਤ ਘੈਂਟ ਮੌਸਮ ਅੱਜ ਦਾ। ਦੇਖੋ ਠੰਡੀ ਠੰਡੀ ਹਵਾ, ਆਪਾਂ ਤੁਹਾਨੂੰ ਥੋੜਾ ਨੇੜਿਓਂ ਦਿਖਾਉਂਦੇ ਆ, ਬਹੁਤ ਸੋਹਣਾ ਅੱਜ ਮਨ ਲੱਗੂਗਾ ਕੰਮ ਨੂੰ ਹਨਾ। ਤੇ ਦੇਖੋ ਇੰਦਾ ਠੰਡੀ ਠੰਡੀ ਹਵਾ ਚੱਲ ਰਹੀ ਹੈ। ਦੇਖੋ ਜਿਹੜੇ ਇੰਨੇ ਪੱਤੇ ਆ ਜਿਹੜੇ ਫੁੱਲ ਸੀਗੇ ਸੁੱਕ ਚੁੱਕੇ ਨੇ ਕਨੇਰ ਦੇ ਆ ਵਾਲੇ ਦੇ, ਤੇ ਪਰ ਬਹੁਤ ਪਿਆਰੇ ਫੁੱਲ ਹੁੰਦੇ ਨੇ। ਹਾਂ ਮੇਰੇ ਦੁਪੱਟਾ ਕੱਲ ਮੈਂ ਤੋਂ ਉਹ ਰੱਖਦਾ ਸੀ ਉੱਥੇ, ਕਿੱਥੇ ਆ ਕੇ ਉੱਡ ਗਿਆ। ਦੇਖੋ ਘਾਹ ਫਿਰ ਦੁਬਾਰਾ ਤੋਂ ਉਹ ਹੋਈ ਜਾਂਦਾ। ਤੇ ਜਿਹੜੀਆਂ ਆਪਾਂ ਬੇਲਾਂ ਲਾਈਆਂ ਸੀ ਉਹਨਾਂ ਵਿੱਚ ਕੁਝ ਕੁ ਬੇਲਾਂ ਹੀ ਬਚੀਆਂ ਨੇ। ਆ ਦੇਖੋ ਗਰਮੀ ਕਰਕੇ ਵਿੱਚ ਕੁਝ ਬੇਲਾਂ ਜਿਹੜੀਆਂ ਮੱਚ ਗਈਆਂ ਨੇਗੀਆਂ, ਠੀਕ ਹੈ ਜੀ। ਆਹ ਦੇਖੋ ਇਮਲੀ ਜਿਹੜੀ ਪੈਲਸ ਦੇ ਵਿੱਚ ਖਾਂਦੇ ਹੁੰਦੇ ਆ, ਉਹ ਇਮਲੀ ਹੋਈ ਹੋਈ ਹੈ। ਇਹ ਇਹ ਸਾਲ ਡੇਢ ਸਾਲ ਦੀ ਆ, ਪਰ ਇਹ ਵਧੀ ਨਹੀਂ, ਇੱਥੇ ਹੀ ਆ। ਹਰ ਵਾਰ ਸੁੱਕ ਕੇ ਹੋ ਜਾਂਦੀ, ਫਿਰ ਹਰੀ ਹੋ ਜਾਂਦੀ ਹੈ। ਲਓ ਜੀ ਬਹੁਤ ਘੈਂਟ ਮੌਸਮ ਆ ਤੇ ਘੈਂਟ ਮੌਸਮ, ਤੇ ਮੈਂ ਅੱਜ ਕੀਤੀ ਹੈ ਗੁੱਤ। ਦੇਖੋ ਮੈਨੂੰ ਵਧੀਆ ਲੱਗੀ, ਮੈਂ ਕਿ ਗੁੱਤ ਕਰਾਂ। ਤੇ ਅੱਜ ਆਪਾਂ ਦੇਖਦੇ ਵਾਲਾਂ ਤੇ ਵੀ ਆਪਾਂ ਕੁਛ ਲਾਵਾਂਗੇ, ਜਿਵੇਂ ਕਿ ਮੈਂ ਲਾਉਣੀ ਹੁੰਨੀ ਆ ਜਿਹੜਾ ਉਹ ਬਣਾ ਕੇ ਚੌਲਾਂ ਦਾ ਤੇ ਕਲੌਂਜੀ, ਮੇਥੀ ਦਾਣਾ, ਠੀਕ ਆ ਜੀ, ਚੌਲਾਂ ਦਾ ਪਾਣੀ, ਠੀਕ ਆ ਜੀ, ਉਹ ਬਣਾਵਾਂਗੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਆਪਣੇ ਕੰਮਕਾਰ ਸ਼ੁਰੂ। ਤੇ ਮੇਰੀ ਵਾਲਾਂ ਦੀ ਲੈਂਥ ਦਿਖਾਉਣੀ ਤੁਹਾਨੂੰ, ਦੇਖੋ, ਆਹ ਦੇਖੋ, ਇਹ ਜੇ ਬੈਕ ਤੁਹਾਨੂੰ ਦਿਖਾਵਾਂ ਤਾਂ ਕਾਫੀ ਜ਼ਿਆਦਾ, ਪਰ ਇੱਥੋਂ ਪਤਲੇ ਨੇ, ਠੀਕ ਆ। ਵੈਸੇ ਲੈਂਥ ਬਹੁਤ ਜ਼ਿਆਦਾ ਹੋਣ ਲੱਗੀ ਇਹਨਾਂ ਦੀ ਵਾਲਾਂ ਦੀ, ਪਰ ਮੈਂ ਫਿਰ ਵੀ ਕਾਲ ਕਰ ਦਿੰਦੀ ਆਪਣੇ ਪ੍ਰਤੀ, ਤੁਹਾਨੂੰ ਪਤਾ ਹੀ ਹੈ। ਚਲੋ ਜੀ, ਪਹਿਲਾਂ ਬਲੌਗ ਆਪਾਂ ਸਟਾਰਟ ਕਰ ਲਈਏ, ਕੰਮ ਕਾਰ ਕਰ ਲਈਏ, ਫਿਰ ਦੇਖਦੇ ਹਾਂ।
ਲਓ ਜੀ, ਮਾਰਨਿੰਗ ਦਾ ਆਪਾਂ ਜਿਹੜਾ ਬਲੌਗ ਉਹ ਸ਼ੇਅਰ ਕਰਾਂਗੇ ਅੱਜ ਤੁਹਾਡੇ ਨਾਲ। ਸਭ ਤੋਂ ਪਹਿਲਾਂ ਜਿਹੜੀ ਚੱਕਧਰ ਵਾਲੇ ਕੰਮ ਸੀਗੇ ਉਹ ਕਰਤੇ, ਬੈੱਡ ਸ਼ੀਟ ਵਗੈਰਾ ਦੋਨੋਂ ਬੈੱਡਾਂ ਦੀਆਂ ਸੈੱਟ ਕਰਕੇ ਵਿਛਾਤੀਆਂ ਤੇ ਝਾੜੂ ਕੱਢਣ ਲੱਗੀ ਸੀ ਮੋਟਾ ਮੋਟਾ, ਕਿਉਂਕਿ ਹਨੇਰੀ ਤੇਜ਼ ਹੋਣ ਕਰਕੇ ਥੋੜ੍ਹਾ ਅੰਦਰ ਥੋੜ੍ਹਾ ਰੇਤਾ ਜ਼ਿਆਦਾ ਆ ਗਿਆ ਸੀਗਾ। ਤਾਂ ਕਰਕੇ ਮੈਂ ਕਿਹਾ ਇੱਕ ਵਾਰ ਜਮੀਲਾ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਮੋਟਾ ਜਿਹਾ ਝਾੜੂ ਕੱਢ ਦਿੰਦੀ ਹਾਂ, ਕਿਉਂਕਿ ਮੈਂ ਸੋਫੇ ਨੂੰ ਕਰਨਾ ਸੀ ਅੱਜ ਵੈਕਿਊਮ, ਤਾਂ ਕਰਕੇ, ਕਿਉਂਕਿ ਹੁਣ ਮੀਂਹ ਪੈ ਗਿਆ, ਜਿਹੜੀ ਜ਼ਿਆਦਾ ਹਨੇਰੀ ਉੱਡਦੀ ਸੀ ਉਹ ਹੁਣ ਘੱਟ ਜੂਗੀ ਤੇ ਆਪਾਂ ਹੁਣ ਗੱਦੀਆਂ ਵਗੈਰਾ ਨੇ, ਜਿਹੜੀ ਕੁਸ਼ਨ ਵਗੈਰਾ ਨੇ ਉਹ ਰੱਖ ਸਕਦੇ ਆ ਸੋਫਿਆਂ ਦੇ, ਕਿਉਂਕਿ ਕਾਫੀ ਦਿਨਾਂ ਤੋਂ ਘਰ ਦੀ ਕੋਈ ਸਫਾਈ ਨਹੀਂ ਹੋ ਰਹੀ ਸੀ। ਬਸ ਇਹ ਸੀਗਾ ਵੀ ਇੱਕ ਕੰਮ ਜਿਹੜੇ ਨਹੀਂ ਸਰਦਾ ਸੀ ਉਹ ਹੀ ਕਰ ਰਹੀ ਸੀ ਮੈਂ। ਤੇ ਤੁਸੀਂ ਦੇਖ ਹੀ ਸਕਦੇ ਹੋ ਨੀਚੇ ਕਿੰਨਾ ਜ਼ਿਆਦਾ ਜਿਹੜਾ ਕੂੜਾ ਅੰਦਰੋਂ ਮਿੱਟੀ ਨਿਕਲੀ ਆ। ਜੇ ਇਹ ਕੂੜਾ ਮੈਂ ਬਾਅਦ 'ਚ ਕੱਢਦੀ ਤਾਂ ਸੋਫਿਆਂ 'ਤੇ ਬਹੁਤ ਜ਼ਿਆਦਾ ਡਸਟ ਪੈਣੀ ਸੀਗੀ। ਤੇ ਲਓ ਜੀ, ਇੱਥੇ ਮੈਂ ਝਾੜੂ ਲਾ ਕੇ ਸੋਫਾ ਥੋੜ੍ਹਾ ਜਿਹਾ ਇੱਧਰ ਕਰ ਲਿਆ, ਤਾਂ ਕਿ ਪਹਿਲਾਂ ਨਾ ਬਿਲਕੁਲ ਹੀ ਕੰਧ ਨਾਲ ਲੱਗਿਆ ਪਿਆ ਸੀ, ਜੋ ਕਿ ਨਹੀਂ ਵਧੀਆ ਲੱਗ ਰਿਹਾ ਸੀਗਾ। ਤੇ ਵੈਕਿਊਮ ਲੈ ਕੇ ਆਈ ਹਾਂ, ਵੈਕਿਊਮ ਨਾਲ ਕਰਾਂਗੇ ਸਫਾਈ, ਕਲੀਨ ਕਰਾਂਗੇ ਸੋਫਾ। ਤੇ ਬਹੁਤ ਈਜ਼ੀ ਹੈ ਇਹ ਹੈ ਨਾ ਚਲਾਉਣਾ, ਅਗਾਰੋ ਬ੍ਰੈਂਡ ਦਾ ਇਹ। ਤੇ ਦੂਸਰਾ ਬਹੁਤ ਵਧੀਆ ਸਫਾਈ ਇਹਦੇ ਨਾਲ ਹੁੰਦੀ ਹੈਗੀ ਤੇ ਆਪਾਂ ਉਹ ਵੀ ਅੱਜ ਤੁਹਾਨੂੰ ਕਰਕੇ ਦਿਖਾਉਣੇ ਆ ਸਫਾਈ। ਵੈਸੇ ਇੱਕ ਦੋ ਤਰੀਕੇ ਮੈਂ ਹੋਰ ਵੀ ਸੋਫਾ ਕਲੀਨਿੰਗ ਦੇ ਦੱਸੇ ਹੋਏ ਨੇਗੇ, ਮੇਰੇ ਚੈਨਲ 'ਤੇ ਹੈਗੇ ਆ ਵੀਡੀਓ। ਤੇ ਕਿਉਂਕਿ ਹੁਣ ਅੱਜ ਕੱਲ੍ਹ ਹਰ ਇੱਕ ਭੈਣ ਦੇ ਸੋਫੇ ਜਿਹੜੇ ਇਸ ਤਰ੍ਹਾਂ ਦੇਖੋ, ਕਈਆਂ ਦੇ ਜਾਲੀਆਂ ਨਹੀਂ ਲੱਗੀਆਂ ਹੋਈਆਂ ਨਾ, ਜਾਂ ਉੱਦਾਂ ਵੀ ਖਰਾਬ ਹੋਏ ਪਏ ਨੇ। ਮੈਨੂੰ ਇੱਕ ਇੱਥੇ ਸਾਡੇ ਪਿੰਡ ਦੇ ਵਿੱਚੋਂ ਹੀ ਫੋਨ ਵੀ ਆਇਆ ਸੀਗਾ ਤੇ ਉਹ ਪੁੱਛ ਰਹੇ ਸੀ ਵੀ ਸੋਫਾ ਸਾਫ਼ ਕਰਨ ਵਾਸਤੇ ਕੁਛ ਦੱਸੋ, ਤੇ ਉਹਨਾਂ ਨੂੰ ਦੱਸਿਆ ਵੀ ਸੀਗਾ। ਤੇ ਬਾਕੀ ਆਪਾਂ ਚਲੋ ਅੱਜ ਤੁਹਾਨੂੰ ਦਿਖਾਉਂਦੇ ਹਾਂ, ਸੋਫਾ ਕਾਫੀ ਜ਼ਿਆਦਾ ਗੰਦਾ ਹੋਇਆ ਪਿਆ, ਇੰਨੀ ਜ਼ਿਆਦਾ ਡਸਟ ਇਹਦੇ ਵਿੱਚ ਵੜੀ ਪਈ ਹੈ ਸੋਫੇ ਦੇ। ਚਲੋ ਜੀ, ਉਸ ਤੋਂ ਬਾਅਦ ਸਾਰਾ ਸੋਫਾ ਉੱਧਰੋਂ ਸਾਫ਼ ਕਰ ਲਿਆ ਸੀਗਾ ਤੇ ਮੈਂ ਡਸਟ ਵੀ ਤੁਹਾਨੂੰ ਦਿਖਾਉਂਗੀ ਵੀ ਕਿੰਨੀ ਨਿਕਲੀ ਹੈਗੀ ਸੋਫੇ ਦੇ ਵਿੱਚੋਂ। ਤੇ ਇਹਦੇ ਵਿੱਚ ਇੱਕ ਬਰੱਸ਼ ਦੋ ਤਿੰਨ ਟਾਈਪ ਦੇ ਹੁੰਦੇ ਨੇਗੇ।
ਇੱਕ ਤਾਂ ਹੁੰਦਾ ਵੀ ਮੋਟਾ ਮੋਟਾ ਜਿਹੜਾ ਕੂੜਾ ਜਾਂ ਡਸਟ ਕਹਿ ਲਓ ਖਿੱਚਣ ਵਾਸਤੇ ਹੁੰਦਾ ਹੈ ਨਾ, ਅਤੇ ਇੱਕ ਜਿਵੇਂ ਮੈਂ ਇਹ ਬਰੱਸ਼ ਨਾਲ ਲਾ ਲਿਆ ਸੀਗਾ, ਇਹ ਸੋਫੇ ਤੋਂ ਜੋ ਵੀ ਡਸਟ ਸੀਗੀ ਬਰੱਸ਼ ਨੇ ਸਾਰੀ ਖਿੱਚ ਲਈ ਸੀਗੀ, ਅਤੇ ਉਹ ਵੀ ਬਾਅਦ ਦੇ ਵਿੱਚ ਤੁਹਾਨੂੰ ਖੋਲ੍ਹ ਕੇ ਦਿਖਾਊਂਗੀ ਮੈਂ। ਬਹੁਤ ਸੋਹਣਾ ਸੋਫਾ ਇਸ ਨਾਲ ਜਿਹੜਾ ਸਾਫ਼ ਹੋਇਆ ਸੀਗਾ। ਬਹੁਤ ਜ਼ਿਆਦਾ ਕਿੰਨੇ ਦਿਨਾਂ ਤੋਂ ਹਨੇਰੀਆਂ ਆ ਰਹੀਆਂ ਸੀਗੀਆਂ। ਜਿਵੇਂ ਸਾਡੇ ਨਾ ਜਾਲੀ ਲੱਗੀ ਹੋਈ ਆ, ਪਰ ਰੇਤਾ ਬਹੁਤ ਜ਼ਿਆਦਾ ਆਉਂਦਾ, ਪਰ ਇਹ ਆ ਵੀ ਹਾਂ ਜਿਵੇਂ ਪਹਿਲਾਂ ਆਉਂਦਾ ਹੁੰਦਾ ਸੀ ਖੁੱਲ੍ਹੇ ਵਿੱਚ ਹੈ ਨਾ, ਜਿਵੇਂ ਪਹਿਲਾਂ ਨਹੀਂ ਸੀ ਜਾਲੀ ਲੱਗੀ ਹੁੰਦੀ ਉਨਾ ਤਾਂ ਨਹੀਂ ਆਉਂਦਾ, ਪਰ ਇਹ ਹੈ ਵੀ ਫਿਰ ਵੀ ਬਹੁਤ ਜ਼ਿਆਦਾ ਆਉਂਦਾ ਹੈਗਾ ਹੈ ਨਾ। ਜਾਲੀ ਵਿੱਚ ਦੀ ਕਹਿ ਦਿੰਦੇ ਨੇ ਵੀ ਜਾਲੀ ਲੱਗੀ ਹੋਈ ਅੰਦਰ ਨਹੀਂ ਰੇਤਾ ਜਾਂਦਾ, ਆਉਂਦਾ ਰੇਤਾ ਹੈ ਨਾ। ਅਤੇ ਲਓ ਜੀ, ਉਸ ਤੋਂ ਬਾਅਦ ਬਸ ਇਹੀ ਰਹਿ ਗਿਆ ਸੀ ਇਹ ਵਾਲੀ ਸਾਈਡ ਵਾਲਾ, ਅਤੇ ਇੱਥੇ ਵੀ ਆਪਾਂ ਵੈਕਿਊਮ ਬਰੱਸ਼ ਵਾਲਾ ਹੀ ਹੈ ਜਿਹੜਾ ਬਰੱਸ਼ ਹੀ ਲਾਇਆ ਹੋਇਆ ਹੈਗਾ। ਅਤੇ ਬਾਕੀ ਤੁਹਾਨੂੰ ਦੇਖ ਹੀ ਰਿਹਾ ਹੋਣਾ ਸੋਫਾ ਕਿੰਨਾ ਵਧੀਆ ਲੱਗ ਰਿਹਾ ਹੈ ਨਾ। ਅਤੇ ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਇਹ ਮੰਗਵਾ ਸਕਦੇ ਹੋਗੇ, ਬਹੁਤ ਵਧੀਆ ਇਹ ਜਿਹੜਾ vacuum cleaner ਆ, ਠੀਕ ਆ ਜੀ, ਬਹੁਤ ਵਧੀਆ ਹੈਗਾ। ਅਤੇ ਬਾਕੀ ਹੋਰ ਵੀ ਤਰੀਕੇ ਨੇ ਇਹਨੂੰ ਸਾਫ਼ ਕਰਨ ਦੇ, ਪਰ ਮੈਂ ਸਿਰਫ ਜੋ ਵੀ ਇਹਦੇ ਵਿੱਚ ਡਸਟ ਸੀ, ਰੇਤਾ ਫਸਿਆ ਹੋਇਆ ਸੀਗਾ, ਉਹ ਕੱਢਿਆ ਹੈਗਾ, ਠੀਕ ਆ ਜੀ। ਜਿਹੜਾ ਇਹ ਵੈਕਿਊਮ ਆ, ਇਹਦੇ ਨਾਲ ਆਪਾਂ ਜਿਹੜੇ ਗੇਟ ਨੇ, ਮਤਲਬ ਜਾਲੀ ਵਾਲੇ ਗੇਟ ਨੇ, ਉਹ ਵੀ ਸਾਫ਼ ਕਰ ਸਕਦੇ ਹਾਂ ਹੈ ਨਾ। ਗੱਦਿਆਂ ਵਗੈਰਾ ਦੇ ਵਿੱਚ ਜਿਵੇਂ ਰੇਤਾ ਫਸਿਆ ਹੁੰਦਾ ਹੈ ਨਾ, ਉਹ ਵੀ ਆਪਾਂ ਕੱਢ ਸਕਦੇ ਆਂਗੇ। ਕੋਈ ਵੀ ਕਿਸੇ ਤਰ੍ਹਾਂ ਦੀ ਡਸਟ ਆ ਜਿੱਥੇ ਵੀ ਹੈ ਹੈ ਨਾ, ਬੈੱਡ ਦੀ, ਮਤਲਬ ਜਿਹੜਾ ਬੈੱਡ ਦਾ ਹੈੱਡ ਹੁੰਦਾ, ਉੱਥੋਂ ਵੀ ਆਪਾਂ ਰੇਤਾ ਕੱਢ ਸਕਦੇ ਆਂਗੇ।
ਸੋਫਾ ਹੋ ਗਿਆ ਬਿਲਕੁਲ ਕਲੀਨ, ਤੁਸੀਂ ਦੇਖ ਸਕਦੇ ਹੋ ਬਹੁਤ ਸਾਫ਼ ਹੋ ਗਿਆ ਇਸ vacuum cleaner ਦੇ ਨਾਲ, ਠੀਕ ਆ ਜੀ। ਦੇਖੋ ਬਹੁਤ ਸੋਹਣਾ ਹੋ ਗਿਆ, ਸਾਰੀ ਡਸਟ ਸੀ ਤੁਹਾਨੂੰ ਦਿਖਾਉਣੀ ਆ, ਨਿਕਲ ਚੁੱਕੀ ਹੈ ਵਿੱਚੋਂ। ਆਪਾਂ ਜਿਹੜਾ ਰਹਿ ਗਿਆ ਉਹ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਪੂਰਾ। ਲਓ ਜੀ ਦੇਖੋ ਬਿਲਕੁਲ ਜੋ ਵੀ ਸੀਗਾ ਇਹਦੇ ਵਿੱਚ ਗਰਦਾ ਸਾਰਾ ਨਿਕਲ ਗਿਆ, ਸੋਫਾ ਆਪਣਾ ਐਨ ਕਲੀਨ ਹੋ ਗਿਆ, ਦੇਖੋ ਬਿਲਕੁਲ ਸਾਫ਼ ਹੋ ਗਿਆ, ਠੀਕ ਆ ਜੀ। ਆ ਵੈਕਿਊਮ ਵੀ ਦਿਖਾਉਂਦੇ ਤੁਹਾਨੂੰ ਖੋਲ ਕੇ ਆਪਾਂ, ਠੀਕ ਆ। ਪਹਿਲਾਂ ਤਾਰਾਂ ਕੱਢ ਕੇ ਆਉਂਦੇ ਹਾਂ ਉੱਧਰੋਂ। ਲਓ ਜੀ ਇਹਨੂੰ ਆਪਾਂ ਖੋਲ ਕੇ ਦਿਖਾਉਣਾ ਤੁਹਾਨੂੰ ਕਿੰਨਾ, ਆਏ ਹਾਏ ਬਾਹਰ ਕੱਢਦੇ ਹਾਂ, ਕਾਫੀ ਨਿਕਲਿਆ ਦੇਖੋ। ਇਹ ਆਹ ਦੇਖੋ, ਦੇਖੋ ਇਹਨੂੰ ਬਾਹਰ ਸਾਫ਼ ਕਰਨਾ ਜ਼ਰੂਰੀ ਹੈ। ਜੇ ਤੁਸੀਂ ਇਹਨੂੰ ਰੱਖਣਾ, ਜੇ ਲੈ ਕੇ ਆਉਣਾ ਚਾਹੁੰਦੇ ਹੋ ਤੁਸੀਂ ਲਿਆ ਸਕਦੇ ਹੋ, ਬਹੁਤ ਵਧੀਆ ਚੀਜ਼ ਹੈ ਇਹ vacuum cleaner। ਅਤੇ ਬਾਕੀ ਠੀਕ ਆ, ਇਹਨੂੰ ਸਾਫ਼ ਕਰਕੇ ਰੱਖੋ। ਅਤੇ ਇਹਦੇ ਜਿਹੜੇ ਆਹ ਬਰੱਸ਼ ਹੁੰਦੇ ਨੇ, ਇਹ ਜਿਵੇਂ ਸੋਫਾ ਕਰਨ ਲਈ ਸਾਫ਼ ਕਰਨ ਲਈ ਤੁਸੀਂ ਇਹ ਵਾਲਾ ਯੂਜ਼ ਕਰ ਲਓ। ਅਤੇ ਇੱਕ ਇੱਥੇ ਹੋਰ ਹੈਗਾ, ਜਿਵੇਂ ਤੁਸੀਂ ਕਿਸੇ ਚੀਜ਼ ਦੇ ਵਿੱਚੋਂ ਹੈ ਨਾ ਕੱਢਣਾ, ਮਤਲਬ ਅੰਦਰ ਤੱਕ ਕੋਈ ਗਰਦਾ ਵੜਿਆ ਹੋਇਆ ਨਾ, ਤਾਂ ਤੁਸੀਂ ਇਹਦੇ ਨਾਲ ਇਹਨੂੰ ਫਿੱਟ ਕਰ ਸਕਦੇ ਹੋ। ਦੋ ਤਿੰਨ ਇਸ ਤਰ੍ਹਾਂ ਦੇ ਦਿੱਤੇ ਹੁੰਦੇ ਨੇ ਇਹਦੇ ਨਾਲ, ਠੀਕ ਆ ਜੀ। ਇਹ ਵੈਕਿਊਮ ਆ, ਇਹ ਅਗਾਰੋ ਬ੍ਰਾਂਡ ਦਾ ਹੈਗਾ ਜੀ, ਠੀਕ ਆ ਜੀ। ਅਗਾਰੋ ਦਾ ਸਭ ਤੋਂ ਵਧੀਆ ਹੈਗਾ ਇਹ, ਠੀਕ ਆ ਜੀ, ਤੁਸੀਂ ਲੈ ਸਕਦੇ ਹੋ। ਇੱਥੇ ਤੁਹਾਨੂੰ ਦਿਖਾ ਦਿੰਦੀ ਹਾਂ, ਅਗਾਰੋ ਬ੍ਰਾਂਡ ਦਾ ਹੀ ਹੈ, ਠੀਕ ਹੈ ਜੀ।
ਮੌਸਮ ਘੈਂਟ ਮੌਸਮ। ਲਓ ਜੀ, ਇਹ ਆਪਾਂ ਕਰਤੇ ਸਾਰਾ ਸੋਫਾ ਜਿਹੜਾ ਸਾਫ਼, ਤੇ ਉਧਰ ਪਰਦੇ ਆਪਾਂ ਚੱਕਤੇ ਕਿਉਂਕਿ ਜਾਲੀ ਦੇ ਵਿੱਚ ਬਹੁਤ ਜ਼ਿਆਦਾ ਰੇਤਾ ਹੈਗਾ। ਵੈਸੇ ਤਾਂ ਵੀ ਮੈਂ ਵੈਕਿਊਮ ਨਾਲ ਤੁਸੀਂ ਸਾਫ਼ ਕਰ ਸਕਦੇ ਹੋ, ਜਿਵੇਂ ਗੇਟ ਵਾਲੀਆਂ ਜਾਲੀਆਂ ਹੋ ਗਈਆਂ, ਇਹ ਵੀ ਤੁਸੀਂ ਵੈਕਿਊਮ ਨਾਲ ਹਨਾ ਸਾਰਾ ਖਿੱਚ ਸਕਦੇ ਹੋ। ਕੋਈ ਗੱਡੀ ਸਾਫ਼ ਕਰਨੀ ਹੈ, ਗੱਡੀ ਸਾਫ਼ ਕਰ ਸਕਦੇ ਹੋ, ਇਹ ਵਾਲੀ ਜਾਲੀ ਵੀ ਸਾਫ਼ ਹੋ ਜੂਗੀ। ਜਿੱਥੇ ਵੀ ਕਿਤੇ ਡਸਟ ਉਹ ਸਾਰੀ ਉਹ ਡਸਟ ਚੱਕ ਲੂ, ਚਾਹੇ ਤੁਹਾਡੇ ਫਰਸ਼ ਤੇ, ਉਹ ਵੀ ਇਹ ਵੈਕਿਊਮ ਜਿਹੜਾ ਚੱਕ ਲੈਂਦਾ ਡਸਟ ਨੂੰ। ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਪਰਦੇ ਇਕੱਠੇ ਕਰਦੇ ਤੇ ਜਿਹੜਾ ਵਿਹੜੇ ਤੋਂ ਮੋਟਾ ਮੋਟਾ ਕੂੜਾ ਹੈਗਾ ਉਹ ਇਕੱਠਾ ਕਰਕੇ ਉਸ ਤੋਂ ਬਾਅਦ ਆਪਾਂ ਪਾਈਪ ਇੱਧਰ ਕੱਢ ਲਿਆ, ਥੋੜਾ ਧੋਵਾਂਗੇ। ਬਹੁਤ ਜ਼ਿਆਦਾ ਵੈਸੇ ਤਾਂ ਮੌਸਮ ਹਜੇ ਉਹ ਖਰਾਬ ਹੀ ਹੈਗਾ ਤੇ ਪਰ ਆਇਆ ਵੀ ਚਲੋ ਹੁਣ ਜਿਹੜੀ ਧੂੜ ਮਿੱਟੀ ਉੱਡਦੀ ਸੀ ਉਹ ਬੰਦ ਹੋ ਗਈ। ਠੀਕ ਹੈ ਜੀ, ਹੁਣ ਆਪਾਂ ਸਫਾਈ ਕਰ ਸਕਦੇ ਹਾਂ।
ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਬਾਹਰ ਮੋਟਾ ਮੋਟਾ ਕੂੜਾ ਗਾ ਉਹ ਮੈਂ ਵਾਈਪਰ ਦੇ ਨਾਲ ਇਕੱਠਾ ਕਰ ਲਿਆ ਸੀਗਾ। ਇਕੱਠਾ ਕਰਕੇ ਫਿਰ ਮੈਨੂੰ ਇਹ ਸੀ ਵੀ ਬਾਅਦ ਦੇ ਵਿੱਚ ਧੋ ਦੂੰ, ਪਰ ਕਲੇਰ ਸਾਹਿਬ ਮੈਨੂੰ ਮਨਾ ਕਰ ਰਹੇ ਸੀ, ਕਹਿੰਦੇ ਵੀ ਤੂੰ ਨਾ ਧੋ, ਮੌਸਮ ਖਰਾਬ ਆ। ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਅੰਦਰ ਅੰਦਰ ਦਾ ਧੋ ਲੂੰਗੀ, ਬਾਹਰ ਦਾ ਜੇ ਨਹੀਂ ਮੌਸਮ ਠੀਕ ਹੋਊਗਾ ਮੈਂ ਨਹੀਂ ਧੋਂਦੀ ਵਿਹੜਾ, ਹੈ ਨਾ, ਵੀ ਅੰਦਰੋਂ ਜ਼ਰੂਰੀ ਹੈ ਜਾਲੀ ਵਗੈਰਾ ਚੋਂ ਸਾਰਾ ਰੇਤਾ ਰੂਤਾ ਕੱਢ ਕੇ ਅੱਜ ਚੰਗੀ ਤਰ੍ਹਾਂ ਸਫਾਈ ਕਰ ਦੂੰ ਤਾਂ ਕਿ ਘਰ ਘਰ ਹੀ ਲੱਗੇ। ਬਹੁਤ ਜ਼ਿਆਦਾ ਮਤਲਬ ਇੱਕ ਕਰ ਰਹੀ ਸੀ ਸਫਾਈ ਮੈਂ, ਉੱਦਾਂ ਹੋ ਹੀ ਨਹੀਂ ਰਹੀ ਸੀ। ਜਿਸ ਤਰ੍ਹਾਂ ਮੈਨੂੰ ਰਹਿਣ ਦੀ ਆਦਤ ਹੈ ਸਾਫ਼ ਘਰ ਦੇ ਵਿੱਚ, ਉਸ ਤਰ੍ਹਾਂ ਦਾ ਘਰ ਨਹੀਂ ਲੱਗ ਰਿਹਾ ਸੀਗਾ, ਕਿਉਂਕਿ ਸਫਾਈ ਕਰਦੇ ਸੀ ਰੇਤਾ ਉਨਾ ਹੀ ਆ ਜਾਂਦਾ ਸੀਗਾ, ਬਹੁਤ ਜ਼ਿਆਦਾ ਖਿਝ ਚੜ੍ਹਦੀ ਸੀ। ਅਤੇ ਲਓ ਜੀ, ਇੱਥੇ ਜਮੀਲਾ ਆ ਗਈ ਸੀ। ਜਮੀਲਾ ਦੁਬਾਰਾ ਅੰਦਰ ਆਪਣਾ ਚੰਗੀ ਤਰ੍ਹਾਂ ਝਾੜੂ ਲਾਉਣ ਲੱਗ ਗਈ ਸੀ। ਮੈਂ ਜਿਵੇਂ ਕਿ ਜਾਲੀ ਵਗੈਰਾ ਸੀ ਜਿਹੜੀ ਪਰਦੇ ਸਾਈਡ 'ਤੇ ਕਰ ਕਰਕੇ ਇਹ ਧੋਤੀ ਸੀ।
ਲਓ ਜੀ, ਅੰਦਰ ਸਾਰੇ ਹੋ ਗਿਆ ਝਾੜੂ ਪੋਚਾ। ਠੀਕ ਆ ਜੀ, ਤੇ ਇੱਧਰ ਬਾਹਰ ਵੀ ਸਾਰਾ ਸਾਫ਼ ਹੋ ਗਿਆ, ਸੋਫੇ ਤੋਂ ਲਾ ਵਿੰਡੋ ਮੁੰਡੋ ਸਭ ਧੋ ਕੇ, ਗੇਟ ਵੇਟ ਸਾਰੇ ਧੋਤੇ, ਪੋਚਾ ਲਾ ਕੇ ਜਮੀਲਾ ਚਲੀ ਗਈ। ਤੇ ਬਾਹਰ ਦਾ ਦਿਖਾਉਣਾ ਤੁਹਾਨੂੰ, ਬਾਹਰੋਂ ਵੀ ਸਾਰਾ ਧੋ ਦਿੱਤਾ। ਧੋ ਕੇ ਕੱਪੜੇ ਮਸ਼ੀਨ ਦੇ ਵਿੱਚ ਪਾਏ ਹੋਏ ਨੇ, ਸਬਜ਼ੀ ਰੋਟੀ ਹਜੇ ਬਣਾਉਣੀ ਆ। ਠੀਕ ਆ ਜੀ, ਬਾਹਰ ਦੀ ਸਾਰੀ ਸਫਾਈ ਹੋ ਗਈ, ਉੱਧਰ ਝਾੜੂ ਲਾਇਆ ਨਹੀਂ, ਉਹ ਆਪਾਂ ਬੇਰੀ ਦੀ ਅੱਜ ਕਟਾਈ ਕਰਨੀ ਆ। ਠੀਕ ਆ ਜੀ, ਇੱਧਰ ਮਸ਼ੀਨ ਵੀ ਲਾਈ ਹੋਈ ਹੈਗੀ, ਥੋੜੇ ਸੀਗੇ ਕੱਪੜੇ, ਥੋੜੇ ਧੋ ਕੇ ਸੁੱਕਣੇ ਪਾ ਦਈਏ। ਠੀਕ ਆ ਜੀ, ਦੋ ਤਿੰਨ ਕੱਪੜੇ ਨੇ, ਜ਼ਿਆਦਾ ਨਹੀਂ ਹੈਗੇ। ਲਓ ਜੀ, ਇੱਧਰ ਆਪਾਂ ਅੱਜ ਦੇਖੋ ਪੌਦੇ ਵੀ ਝੂਮ ਰਹੇ ਨੇ ਅੱਜ ਤਾਂ।
ਲਓ ਜੀ, ਸਾਰੀ ਸਫਾਈ ਹੋ ਗਈ ਸੀਗੀ। ਇੱਧਰ ਸਾਈਡ 'ਤੇ ਕਣਕ ਦੇ ਜਿਹੜੇ ਆਪਾਂ ਕੱਲ੍ਹ ਬੋਰੀਆਂ ਭਰੀਆਂ ਸੀਗੀਆਂ ਕਣਕ ਦੀਆਂ, ਉਹ ਵੀ ਸਾਈਡ 'ਤੇ ਰੱਖਤੀਆਂ ਸੀ, ਇੱਟਾਂ ਨੀਚੇ ਲਾ ਕੇ ਉੱਪਰ ਰੱਖਤੀਆਂ ਸੀ। ਦੋ ਬੋਰੀਆਂ ਨੀਚੇ ਰਹਿ ਗਈਆਂ ਸੀਗੀਆਂ ਅਤੇ ਜਿਹੜੇ ਬਚੇ ਸੀ ਬੇਸਣ ਵਾਲੇ ਗੱਟੇ ਅਸੀਂ ਪਿਛਲੇ ਸਾਲ ਨਾ ਲਏ ਸੀ ਕਿਸੇ ਤੋਂ, ਅਤੇ ਉਸ ਟਾਈਮ ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਵਿੱਚ ਬੇਸਣ ਲੱਗਿਆ ਹੋਇਆ ਗਾ, ਹੈ ਨਾ। ਇੱਕ ਜਿਹੜਾ ਚੂਹੀ ਨੇ ਬੇਸਣ ਕਰਕੇ ਟੁੱਕ ਵੀ ਦਿੱਤਾ ਸੀ ਗੱਟਾ, ਗੱਟਾ ਕਹਿ ਲਓ ਜਾਂ ਬੋਰੀ, ਜੋ ਵੀ ਤੁਸੀਂ ਕਹਿੰਦੇ ਹੋ। ਅਤੇ ਚੰਗੀ ਤਰ੍ਹਾਂ ਧੋ ਕੇ ਆਪਾਂ ਸੁੱਕਣੇ ਪਾ ਦਿੱਤੇ ਨੇ ਅਤੇ ਦੇਖਾਂਗੇ ਪੱਲੀ ਪੁੱਲੀ ਕਰਵਾ ਲਾਂਗੇ ਜਾਂ ਫਿਰ ਉੱਦਾਂ ਵੀ ਜਿਵੇਂ ਕਣਕ ਵਗੈਰਾ ਲੈ ਕੇ ਆਉਂਦੇ ਹਾਂ, ਹੈ ਨਾ, ਤਾਂ ਅਗਲੇ ਨੂੰ ਅਸੀਂ ਸਾਨੂੰ ਵੀਹ ਬੋਰੀਆਂ ਦੇਣੀਆਂ ਪੈਂਦੀਆਂ ਨੇ। ਵੀਹ ਮਣ ਕਣਕ ਲੈਂਦੇ ਹਾਂ ਤਾਂ ਵੀਹ ਬੋਰੀਆਂ ਅਗਲੇ ਨੂੰ ਦੇਣੀਆਂ ਪੈਂਦੀਆਂ ਨੇ। ਤੇ ਲਓ ਜੀ, ਇਹ ਕੰਮ ਵੀ ਹੋ ਗਿਆ ਗੱਟੇ।
ਲਓ ਜੀ, ਇੱਥੇ ਪਿੰਦਰ ਚਲਿਆ ਗਿਆ ਨਹਾਉਣ, ਕੱਪੜੇ ਕੱਢ ਕੇ ਰੱਖ ਗਿਆ। ਠੀਕ ਆ ਜੀ, ਮੈਂ ਹੁਣ ਪਹਿਲਾਂ ਖਾਣਾ ਬਣਾ ਲਾਂ, ਬਾਅਦ ਦੇ ਵਿੱਚ ਫਿਰ ਕੱਪੜੇ ਧੋਉਂਗੀ। ਲਓ ਜੀ, ਪਹਿਲਾਂ ਖਾਣਾ ਬਣਾ ਲਈਏ। ਪਿੰਦਰ ਨਹਾਉਣ ਚਲਿਆ ਗਿਆ, ਆ ਗਿਆ, ਆ ਕੇ ਨਹਾਉਣ ਚਲਿਆ ਗਿਆ। ਮੈਂ ਉਹਨੂੰ ਖਾਣਾ ਬਣਾ ਕੇ ਦੇ ਦਾਂ, ਬਾਅਦ ਦੇ ਵਿੱਚ ਕੱਪੜੇ ਧੋਉਂਗੀ, ਫਿਰ ਨਹਾ ਕੇ ਮੈਂ ਬਾਅਦ ਵਿੱਚ ਖਾਣਾ ਖਾਊਂਗੀ। ਠੀਕ ਆ ਜੀ। ਲਓ ਜੀ, ਇੱਧਰ ਪਿਆਜ਼ ਲਸਣ ਕੱਟ ਲਏ। ਮਿਰਚ ਮੈਂ ਪਾਉਂਦੀ ਨਹੀਂ ਕਿਉਂਕਿ ਉਹਦੇ ਵਿੱਚ ਬੀਜ ਹੁੰਦੇ ਨੇ। ਟਮਾਟਰ ਵੀ ਨਹੀਂ ਪਾਉਂਦੀ, ਉਹਦੇ ਵਿੱਚ ਵੀ ਬੀਜ ਹੁੰਦੇ ਨੇ, ਕਿਉਂਕਿ ਪਿੰਦਰ ਦੇ ਪਥਰੀਆਂ ਨੇ, ਆਪਾਂ ਦਵਾਈ ਖਵਾ ਰਹੇ ਹਾਂ ਤਾਂ ਉਹਨਾਂ ਨੇ ਸਾਰਾ ਕੁਛ ਜਿਹੜਾ ਬੰਦ ਕੀਤਾ ਇਹਦਾ ਬੀਜ ਵਾਲੀ ਚੀਜ਼। ਦੁੱਧ ਮੈਂ ਉਬਾਲ ਕੇ ਰੱਖਤਾ ਤੇ ਇੱਧਰ ਮੈਂ ਬਣਾਏ ਨੇ, ਰੱਖੇ ਹੋਏ ਨੇ ਚੌਲ ਬਣਨ ਦੇ ਲਈ। ਠੀਕ ਆ ਜੀ, ਤੜਕਾ ਜੀਰੇ ਵਾਲੇ। ਤੇ ਇੱਧਰ ਆਪਾਂ ਪ੍ਰੈਸ਼ਰ ਨਿਕਲ ਗਿਆ ਇਹਦਾ। ਇੱਕ ਮਿੰਟ ਜੀ, ਪੁੱਠੇ ਹੱਥ ਨਾਲ ਦਾ। ਲਓ ਜੀ, ਆਪਾਂ ਬਣਾਈ ਹੈ ਮੂੰਗੀ ਮਸਰੀ ਦੀ ਦਾਲ। ਠੀਕ ਹੈ ਜੀ, ਦਾਲ ਚਾਵਲ। ਲਓ ਜੀ, ਆਪਾਂ ਤੜਕਾ ਲਾ ਲਈਏ ਪਹਿਲਾਂ ਦਾਲ ਨੂੰ।
ਲਓ ਜੀ, ਇੱਥੇ ਜਾ ਹੁਣ ਕੱਪੜੇ ਰਹਿ ਗਏ ਮਸ਼ੀਨ ਚੋਂ ਕੱਢਣ ਵਾਲੇ। ਮੈਂ ਨਹਾਉਣਾ ਅਤੇ ਪਹਿਲਾਂ ਉਸ ਤੋਂ ਪਿੰਦਰ ਨੂੰ ਭੁੱਖ ਲੱਗੀ ਸੀਗੀ, ਕਹਿੰਦਾ ਮੰਮੀ ਮੈਨੂੰ ਖਾਣ ਨੂੰ ਜਲਦੀ ਦੇ ਦੇ, ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੈਗੀ। ਮੈਂ ਕਿਹਾ ਚੱਲ ਕੋਈ ਨਾ। ਫਿਰ ਮੈਂ ਦਾਲ ਨੂੰ ਤੜਕਾ ਲਾ ਰਹੀ ਸੀ, ਨਾਲ ਹੀ ਫੁਲਕੇ ਬਣਾ ਰਹੀ ਸੀ। ਉਹ ਕਹਿੰਦਾ ਮੈਨੂੰ ਚੂਰੀ ਵੀ ਚਾਹੀਦੀ ਆ ਅਤੇ ਚੌਲ ਮੈਂ ਬਿਲਕੁਲ ਥੋੜ੍ਹੇ ਖਾਊਂ। ਚੌਲ ਅਸੀਂ ਹੁਣ ਬਹੁਤ ਘੱਟ ਖਾਂਦੇ ਹਾਂ, ਜਿੰਨੇ ਕੋਈ ਖਾਂਦਾ ਨਹੀਂ। ਪਹਿਲਾਂ ਬਹੁਤ ਜ਼ਿਆਦਾ ਖਾਂਦੇ ਸੀ, ਹੁਣ ਨਹੀਂ ਉਨੇ ਖਾਂਦੇ ਹੈਗੇ। ਇੱਕ ਇਹ ਹੈ ਵੀ ਕਈ ਵਾਰ ਸ਼ੌਕ ਜਿਹਾ ਹੁੰਦਾ ਤਾਂ ਬਣਾ ਲੈਂਦੇ ਹਾਂ, ਜਾਂ ਫਿਰ ਕਈ ਵਾਰ ਇਹ ਹੁੰਦਾ ਵੀ ਝਟਪਟ ਬਣਨ ਵਾਲਾ ਖਾਣਾ, ਹੈ ਨਾ, ਜਿਵੇਂ ਅੱਜ ਸਵੇਰ ਤੋਂ ਹੀ ਸਫਾਈਆਂ ਚੱਲ ਰਹੀਆਂ ਸੀ, ਇਹ ਹੋ ਜਾਂਦਾ। ਲਓ ਜੀ, ਖਾਣਾ ਤਿਆਰ ਆ। ਪਿੰਦਰ ਲਈ ਚੂਰੀ ਵੀ ਕੁੱਟਤੀ, ਦਾਲ ਵੀ ਦੇਤੀ, ਨਾਲ ਦਹੀਂ ਅਤੇ ਥੋੜ੍ਹੇ ਜਿਹੇ ਚੌਲ ਪਾਤੇ। ਸੈਲਡ ਦੇ ਵਿੱਚ ਸਿਰਫ ਪਿਆਜ਼ ਨੇ ਅਤੇ ਲੱਸੀ ਹੋ ਗਈ। ਚਲੋ ਜੀ, ਹੁਣ ਪਿੰਦਰ ਨੂੰ ਆਪਾਂ ਦੇ ਕੇ ਆਉਂਦੇ ਅੰਦਰ ਖਾਣਾ, ਉਹ ਖਾ ਕੇ ਆਪਣਾ ਆਰਾਮ ਨਾਲ ਬੈਠ ਜੂਗਾ, ਮੇਰੀ ਟੈਨਸ਼ਨ ਖਤਮ ਹੋ ਜੂ। ਕਿਉਂਕਿ ਇਹ ਹੁੰਦਾ ਜਿੰਨਾ ਟਾਈਮ ਖਾਣਾ ਨਾ ਖਾਧਾ ਜਾਵੇ ਜਾਂ ਬੱਚਿਆਂ ਨੂੰ ਕੁਛ ਨਾ ਖਵਾਇਆ ਜਾਵੇ, ਫਿਰ ਇਹ ਵੀ ਟੈਨਸ਼ਨ ਹੁੰਦੀ, ਉਹਨਾਂ ਟਾਈਮ ਘਰ ਦੇ ਕੰਮ ਨੇ ਜਿਹੜੇ ਉਹ ਵੀ ਨਹੀਂ ਨਿਬੜਦੇ, ਹੈ ਨਾ। ਅਤੇ ਇੱਥੇ ਪਿੰਦਰ ਮੈਨੂੰ ਹੱਸ ਰਿਹਾ ਸੀ, ਮੰਮੀ ਕਹਿੰਦਾ ਅੱਜ ਮੈਨੂੰ ਕਾਫੀ ਕੁਛ ਵੀ ਇੰਨਾ ਕੁਛ ਲਿਆ ਤਾ। ਮੈਂ ਕਿਹਾ ਖਾ ਲਾ ਕੋਈ ਨਾ, ਰੱਜ ਲਾ। ਅਤੇ ਲਓ ਜੀ, ਪਿੰਦਰ ਖਾਣ ਲੱਗਿਆ ਹੁਣ ਖਾਣਾ ਅਤੇ ਮੈਂ ਕੱਪੜੇ ਧੋ ਕੇ ਆਉਂਦੀ ਹਾਂ। ਕੱਪੜੇ ਧੋ ਕੇ ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਫਿਰ ਮੈਂ ਪੇਟ ਪੂਜਾ ਕਰਨੀ ਆਪਣੀ। ਅਤੇ ਲਓ ਜੀ, ਉਸ ਤੋਂ ਬਾਅਦ ਮੈਂ ਨਹਾ ਵੀ ਆਈ ਸੀ, ਆਪਣਾ ਸਿਰ ਧੋ ਲਿਆ ਸੀਗਾ ਅਤੇ ਕੱਪੜੇ ਸੁੱਕਣੇ ਪਾਉਣ ਲੱਗੀ ਸੀ। ਇੱਕ ਰਾਊਂਡ ਦੇ ਜਿਹੜੇ ਕੱਪੜੇ ਨੇ ਇਹ ਮੈਂ ਸੁੱਕਣੇ ਪਾ ਦਿੱਤੇ ਨੇਗੇ ਅਤੇ ਇੱਕ ਰਾਊਂਡ ਦੇ ਹਜੇ ਮਸ਼ੀਨ ਦੇ ਵਿੱਚ ਹੈਗੇ ਨੇ, ਮਸ਼ੀਨ ਚੱਲ ਰਹੀ ਹੈਗੀ। ਮੈਂ ਕਿਹਾ ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਵਾਲਾਂ ਨੂੰ ਸੁਕਾ ਕੇ ਫਿਰ ਖਾਣਾ ਖਾ ਲਵਾਂ।
ਲਓ ਜੀ, ਇੱਕ ਗੇੜਾ ਤਾਂ ਧੋ ਕੇ ਕੱਪੜਿਆਂ ਨੂੰ ਸੁੱਕਣਾ ਪਾਤਾ, ਹੁਣ ਮੈਂ ਪੇਟ ਪੂਜਾ ਕਰ ਲਾਂ, ਫੇਰ ਕਰਾਂਗੇ ਕੋਈ ਕੰਮ ਦੂਜਾ। ਸ਼ਾਮ ਨੂੰ ਬਸ ਦਾਲ ਬਣੀ ਪਈ ਹੈ, ਤੜਕਾ ਲਾ ਲਾਂਗੇ ਸ਼ਾਮ ਨੂੰ ਇਸੇ ਦਾਲ ਨੂੰ। ਲੇਟ ਹੋ ਗਿਆ ਅੱਜ ਤਾਂ ਖਾਣਾ ਪੀਣਾ ਵੀ।
ਲਓ ਜੀ, ਬੈਠ ਗਏ ਸੀ ਖਾਣਾ ਖਾਣ ਤੇ ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਾਂਗੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੇ ਨੇ ਤਾਂ ਪਲੀਜ਼ ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰਕੇ ਜਾਇਆ ਕਰੋ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਫਿਰ ਹੌਸਲਾ ਮਿਲੂਗਾ, ਹੋਰ ਵੀ ਵਧੀਆ ਵਧੀਆ ਵੀਡੀਓ ਬਣਾਉਣ ਨੂੰ ਮਨ ਕਰਦਾ। ਠੀਕ ਆ ਜੀ, ਹੋ ਸਕਿਆ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਆਪਾਂ ਤੁਹਾਨੂੰ ਵਧੀਆ ਜਿਹੇ ਬਲੌਗ।